ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਮਲੇਰਕੋਟਲਾ ਵਿਖੇ ਇੱਕ ਵਿਅਕਤੀ ਦੇ ਵੱਲੋਂ ਸੋਸ਼ਲ ਮੀਡੀਆ ਤੇ ਵਿਅਕਤੀ ਵੱਲੋਂ ਆਰੋਪ ਲਗਾਉਂਦੇ ਹੋਏ ਪੁਲਿਸ ਦੇ ਵੱਲੋਂ ਹੋ ਰਹੇ ਧੱਕੇ ਦੀ ਵੀਡੀਓ ਕੀਤੀ ਗਈ ਵਾਇਰਲ। ਵਿਅਕਤੀ ਨਾਲ ਹੋ ਰਹੇ ਧੱਕੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ Malerkotla police ਨੇ ਵੀਡੀਓ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਆਪਣੀ ਦਿੱਤੀ ਸਫਾਈ। ਆਓ ਜਾਣਦੇ ਹਾਂ ਪੂਰੀ ਖਬਰ। ਬਣੇ ਰਹੋ ਸਾਡੇ ਨਾਲ, hindustan fastnews ਦੀ ਖਾਸ ਰਿਪੋਰਟ।
ਆਹ ਦੇਖੋ, ਸਾਡੇ ਨਾਲ ਨਜਾਇਜ਼ ਧੱਕਾ ਕਰ ਰਹੇ ਨੇ ਸਾਡੇ। ਆ ਜਾ, ਨਜਾਇਜ਼ ਧੱਕਾ ਕਰ ਰਹੇ ਨੇ ਸਾਡੇ ਨਾਲ।
ਜੋ ਕਿ ਸੋਸ਼ਲ ਮੀਡੀਆ ਉੱਪਰ ਇੱਕ ਵੀਡੀਓ ਵਾਇਰਲ ਹੋਈ ਸੀਗੀ, ਜਿਸ ਵਿੱਚ ਇੱਕ ਵਿਅਕਤੀ ਦੁਆਰਾ ਸੀਆਈਏ ਦੀ ਰੇਡ ਦੌਰਾਨ ਇਲਜ਼ਾਮ ਲਗਾਏ ਗਏ ਸਨ। ਉਸ ਵਿੱਚ ਮੈਂ ਆਪਣਾ ਸਪਸ਼ਟੀਕਰਨ ਦੇਣਾ ਚਾਹੁੰਦਾ ਕਿ ਜੋ ਇਹ ਇਲਜ਼ਾਮ ਇਸ ਵਿਅਕਤੀ ਦੁਆਰਾ ਲਗਾਏ ਗਏ ਸਨ, ਉਹ ਬਿਲਕੁਲ ਬੇਬੁਨਿਆਦ ਨੇ, ਉਹਨਾਂ ਵਿੱਚ ਕੋਈ ਸੱਚਾਈ ਨਹੀਂ ਹੈ। ਪਿਛਲੇ ਕੁਝ ਸਮੇਂ ਦੌਰਾਨ ਸੀਆਈਏ ਮਲੇਰਕੋਟਲਾ ਅਤੇ Malerkotla police ਦੇ ਸਾਰੇ ਥਾਣੇ ਬਹੁਤ ਐਕਟਿਵ ਨੇ ਪੁਆਇੰਟਸ ਆਫ ਸੇਲਸ ਉੱਪਰ, ਤੇ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀਆਂ ਸਾਡੀਆਂ ਕਾਰਵਾਈਆਂ ਨੇ, ਉਹ ਜਾਰੀ ਨੇ। ਉਸ ਵਿੱਚ ਹੀ ਇਸ ਵਿਅਕਤੀ ਦੁਆਰਾ ਆਪਣੇ ਆਪ ਨੂੰ ਸ਼ੀਲਡ ਕਰਨ ਲਈ ਤੇ ਆਪਣੇ ਨਾਲ ਦੇ ਜਿਹੜੇ ਨਸ਼ਾ ਤਸਕਰ ਇਹਦੇ ਸਾਥੀ ਨੇ, ਉਹਨਾਂ ਤੇ ਕਾਰਵਾਈ ਨਾ ਹੋਏ, ਕਾਰਵਾਈ ਤੋਂ ਬਚਣ ਲਈ ਉਸਨੇ ਇਹ ਵੀਡੀਓ ਬਣਾਈ ਤੇ ਵੀਡੀਓ ਨੂੰ ਇਹਨੇ ਵਾਇਰਲ ਕੀਤਾ। ਜੋ ਕਿ ਅਸੀਂ ਇਸ ਵਿਅਕਤੀ ਦਾ ਵੀ ਅਸੀਂ ਬੈਕਗ੍ਰਾਉਂਡ ਚੈੱਕ ਕੀਤਾ ਹੈ, ਤਾਂ ਇਹ ਬੰਦੇ ਦਾ ਨਾਮ ਮੁਹੰਮਦ ਸਿਕੰਦਰ ਪੁੱਤਰ ਮੁਹੰਮਦ ਅਸਲਮ ਹੈ। ਇਹ ਪੱਕਾ ਦਰਵਾਜ਼ਾ ਮਲੇਰਕੋਟਲੇ ਦਾ ਰਹਿਣ ਵਾਲਾ ਹੈ। ਪਲੱਸ ਇਹਦੇ ਉੱਪਰ ਪਹਿਲਾਂ ਵੀ ਇੱਕ FIR number 100 ਮਿਤੀ 17/3/2018 ਕਮਿਸ਼ਨਰੇਟ ਲੁਧਿਆਣਾ ਦੇ ਥਾਣੇ ਵਿੱਚ ਦਰਜ ਹੈ, ਜਿਹਦੇ ਵਿੱਚ 100 ਗ੍ਰਾਮ ਚਿੱਟੇ ਦੀ ਰਿਕਵਰੀ ਹੋਈ ਸੀ। ਤੇ ਹੁਣ ਇਹ ਖੁਦ ਨਸ਼ਾ ਕਰਨ ਦਾ ਆਦੀ ਹੈ ਤੇ ਇਸ ਉੱਪਰ ਹੁਣ ਕੱਲ ਮਿਤੀ 21/11/2025 ਨੂੰ FIR number 282 PS city 1 ਅਧੀਨ ਧਾਰਾ 27 NDPS act ਦਰਜ ਰਜਿਸਟਰ ਕੀਤਾ।